ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਦੱਸਦੇ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਮੁਕੱਦਮੇ ਨੂੰ ਜਲਦ ਤੋਂ ਜਲਦ ਟਰੇਸ ਕਰਨ ਦੇ ਲਈ ਹਦਾਇਤਾਂ ਜਾਰੀ ਕੀਤੀਆਂ ਸਨ, ਜਿਸ ਦੇ ਤਹਿਤ ਸ਼੍ਰੀ ਪ੍ਰਭਜੋਤ ਸਿੰਘ ਵਿਰਕ ਪੀਪੀਐਸ ਏਡੀਸੀਪੀ ਸਿਟੀ ਦੋ ਅਤੇ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ ਹੇਠ ਕਵਲਪ੍ਰੀਤ ਸਿੰਘ ਪੀਪੀਐਸ ਏਸੀਪੀ ਪੱਛਮੀ ਅਤੇ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਛੇਹਰਟਾ ਅੰਮ੍ਰਿਤਸਰ ਇੰਸਪੈਕਟਰ ਗੁਰਵਿੰਦਰ ਸਿੰਘ ਦੀ police party SI Balwinder Singh incharge police ਚੌਂਕੀ ਗੁਰੂ ਕੀ ਵਡਾਲੀ ਸਮੇਤ ਸਾਥੀ ਕਰਮਚਾਰੀਆਂ ਦੇ ਵੱਲੋਂ ਹਰ ਪਹਿਲੂ ਤੋਂ ਤਫਤੀਸ਼ ਕਰਦੇ ਹੋਏ ਮੁਕੱਦਮੇ ਦੇ ਵਿੱਚ ਲੋੜੀਂਦੇ ਦੋਸ਼ੀਆਂ ਦੇ ਵਿੱਚ ਇੱਕ ਦੋਸ਼ੀ ਗੁਰਲਾਲ ਸਿੰਘ ਉਰਫ ਬਿਲ ਬਖਰਾ ਨੂੰ ਮੋੜ ਪੈਣੀ ਸਨ ਸਾਹਿਬ ਰੋਡ ਤੋਂ ਕਾਬੂ ਕਰਕੇ ਇਸ ਦੇ ਕੋਲੋਂ ਵਾਰਦਾਤ ਸਮੇਂ ਵਰਤੀ ਗਈ ਪਿਸਤੌਲ ਤੇ ਬੱਤੀ ਬੋਰ ਅਤੇ ਐਕਟਿਵਾ ਰੰਗ ਗਰੇ ਬਰਾਮਦ ਕੀਤਾ ਗਿਆ ਅਤੇ ਇਸ ਦੇ ਦੂਸਰੇ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਜਲਦ ਗ੍ਰਿਫਤਾਰ ਕਰਕੇ ਲੁੱਟ ਕੀਤੀ ਰਕਮ ਵੀ ਬਰਾਮਦ ਕੀਤੀ ਜਾਵੇਗੀ ਅਤੇ ਗ੍ਰਿਫਤਾਰ ਦੋਸ਼ੀ ਨੂੰ ਸਬ ਇੰਸਪੈਕਟਰ ਬਲਵਿੰਦਰ ਸਿੰਘ ਦੇ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਤਫਤੀਸ਼ ਜਾਰੀ ਹੈ।
ਹੋਈ ਸੀ ਦਸ ਪੰਜ ਤੇਈ ਨੂੰ ਰਾਤ ਪੌਣੇ ਇੱਕ ਦਸ ਵਜੇ ਅ, ਵਾਰਦਾਤ ਹੋਈ ਸੀ। ਵਰਿੰਦਰ ਸਿੰਘ ਮਾਨ ਹੈਗੇ ਨੇ, ਜਿਹਨਾਂ ਦਾ ਪੈਟਰੋਲ ਪੰਪ ਹੈਗਾ ਇੱਥੇ ਗੁਰੂ ਕੀ ਵਡਾਲੀ ਦੇ ਲਾਗੇ। ਇਹ ਰਾਤ ਨੂੰ ਆਪਣੇ ਪੰਪ ਤੋਂ ਜਾ ਰਹੇ ਸੀਗੇ ਤੇ ਇਹਨਾਂ ਨੂੰ ਕੁਛ ਅਣਪਛਾਤੇ ਵਿਅਕਤੀਆਂ ਨੇ ਜਿਹੜਾ ਸੀਗਾ ਰਾਹ 'ਚ ਰ- ਦਾਤਰ ਮਾਰ ਕੇ ਇਹਨਾਂ ਦਾ ਰਿਵਾਲ ਪਿਸਟਲ ਤੇ ਇਹਨਾਂ ਦਾ ਐਕਟਿਵਾ ਤੇ ਕੁਛ ਪੈਸੇ ਇਹਨਾਂ ਤੋਂ ਖੋਹ ਲਏ ਸੀਗੇ। ਇਹਦੇ ਵਿੱਚ ਬਹੁਤ ਹੀ ਮਿਹਨਤ ਕਰਦੇ ਹੋਏ ਸਾਡੇ ਗੁਰੂ ਕੀ ਵਡਾਲੀ ਇੰਚਾਰਜ ਬਲਵਿੰਦਰ ਸਿੰਘ ਹੁਣਾਂ ਨੇ, ਨਾਲ ਐਸ ਐਚ ਓ ਛੇਹਰਟਾ ਨੇ ਤੇ ਡੀਐਸਪੀ ਆਪਣੇ ਏਸੀਪੀ ਵੈਸਟ ਕਵਲਪ੍ਰੀਤ ਹੁਣਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਦੋਸ਼ੀ ਨੂੰ ਜਿਹੜਾ ਹੈ ਗੁਰਲਾਲ ਸਿੰਘ ਹੈਗਾ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਜਿਹੜਾ ਕਿ ਇਹਨਾਂ ਨੇ ਖੋਹਿਆ ਸੀਗਾ ਪਿਸਟਲ, ਉਹ ਵੀ ਬਰਾਮਦ ਕਰ ਲਿਆ, ਐਕਟਿਵਾ ਵੀ ਅ, ਬਰਾਮਦ ਕਰ ਲਿਆ।
ਤੇ ਬਾਕੀ ਸਰ ਇਹਦੇ ਨਾਲ ਦੇ ਸਾਥੀ ਜਿਹੜੇ?
ਬਾਕੀ ਅ, ਵਿਅਕਤੀ ਅਸੀਂ ਆਇਡੈਂਟੀਫਾਈ ਕਰ ਲਏ ਆ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਕਿੰਨੇ ਬੰਦੇ ਸੀ ਸਰ ਜਿਹਨੇ ਵਾਰਦਾਤ ਕੀਤੀ?
ਵਾਰਦਾਤ ਕਰਨ ਵਾਲੇ ਜਿਹੜੇ ਸੀ ਪੰਜ ਵਿਅਕਤੀ ਸੀ, ਪੰਜਾਂ ਦੇ ਵਿੱਚੋਂ ਇੱਕ ਰਾਮ, ਬਟ ਮੇਨਲੀ ਅਸੀਂ ਇਹਨਾਂ ਦਾ ਜਿਹੜਾ ਪਿਸਟਲ ਸੀਗਾ ਉਹ ਜਿਹੜਾ ਹੈਗਾ ਉਹ ਰਿਕਵਰ ਕਰ ਲਿਆ ਹੈਗਾ।
ਸਰ, ਹੋਰ ਵੀ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਹਜੇ ਇਸ ਬਾਰੇ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏ, ਫਿਲਹਾਲ ਇਹਨਾਂ ਦਾ ਕੋਈ ਨਹੀਂ ਹੈਗਾ।
ਸਰ, ਹੋਰ ਕਿੰਨੀਆਂ ਇਹਨੇ ਵਾਰਦਾਤਾਂ ਕੀਤੀਆਂ ਜੀ? ਇਹਨੇ ਕਿਹੜੀ ਕਿਹੜੀ ਥਾਂ ਤੇ?
ਇਹ ਰਿਮਾਂਡ ਲੈ ਲਿਆ ਇਹਨਾਂ ਦਾ, ਰਿਮਾਂਡ ਲੈ ਕੇ ਬਾਅਦ 'ਚ ਤੁਹਾਨੂੰ ਫਿਰ ਇਹ ਦੱਸ ਦਾਂਗੇ।
ਇਹ ਸਰ ਐਡਿਕਟ ਹੈ ਕੋਈ?
ਕਿਹੜਾ ਬੰਦਾ ਕੋਈ?
ਇਸ ਚੀਜ਼ ਬਾਰੇ ਅਜੇ ਪਤਾ ਕਰਾਂਗੇ।
ਸਰ, ਕੀ ਨਾਮ ਹੈ ਇਹਦਾ ਤੇ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਗੁਰਲਾਲ ਸਿੰਘ ਹੈਗਾ ਆ, ਇਹ ਗੁਰੂ ਕੀ ਵਡਾਲੀ ਜਿਹੜੀ ਹੈਗੀ ਆ, ਇਹਦੇ ਲਾਗੇ ਹੀ ਰਹਿਣ ਵਾਲਾ ਹੈਗਾ ਜੀ। ਗੁਰੂ ਚੇਤਨ ਚੇਤੂ ਆ, ਚੇਤੂ ਆਣਾ।
ਸਰ, ਜਿਹੜੀ ਗੱਡੀ ਇਹਨੇ ਵਰਤੀ ਸੀ ਉਹ ਬਰਾਮਦ ਹੋ ਗਈ ਹੈ ਜੀ?
ਹਾਂ, ਜਿਹੜੀ ਇਹਨਾਂ ਨੇ ਖੋਹੀ ਸੀਗੀ ਗੱਡੀ, ਉਹ ਅਸੀਂ ਬਰਾਮਦ ਕਰ ਲਈ ਜੀ।
ਕਿੰਨੇ ਵਿਅਕਤੀ ਸੀਗੇ?
ਸਰ, ਕਦੋਂ ਦੀ ਘਟਨਾ ਸੀਗੀ ਇਹ ਜੀ?
ਇਹ ਦਸ ਪੰਜ ਤੇਈ ਨੂੰ ਹੋਈ ਸੀਗੀ, ਰਾਤ ਨੂੰ ਪੌਣੇ ਕੁ ਦਸ ਵਜੇ ਹੋਈ ਸੀਗੀ ਰਾਤ।
ਕਿੰਨੇ ਕੁ ਬੰਦੇ ਇਕੱਠੇ, ਪੰਜ ਬੰਦੇ ਗੈਦਰ ਹੋ ਕੇ ਗਏ ਸੀ ਸਾਰੇ?
ਹਾਂ, ਜਿਹੜੇ ਉੱਤੇ ਜੇ ਪੰਜ ਵਿਅਕਤੀ ਸੀਗੇ।
ਸਰ, ਕਿੱਥੇ ਗਏ ਸੀਗੇ ਵਿਅਕਤੀ ਇਹ ਪੰਜ ਜਣੇ ਜਿਹੜੇ ਆਪਣੀ ਕਾਰ ਲੈ ਕੇ ਗਏ ਸੀ ਜਾਂ ਉਹ ਵੀ ਗਏ?
ਦੇਖੋ, ਇਹ ਸਾਰੀਆਂ ਆਪਰੇਸ਼ਨਸ ਹੈਗੀਆਂ, ਡਿਟੇਲਸ ਹੈਗੀਆਂ ਨੇ, ਮੈਂ ਤੁਹਾਡੇ ਨਾਲ ਫਿਰ ਸ਼ੇਅਰ ਬਾਅਦ 'ਚ ਹੀ ਕਰਾਂਗਾ। ਸਾਡਾ ਸਾਰਾ ਕੇਸ ਟਰੇਸ ਹੋ ਜਾਏਗਾ, ਫਿਰ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦਾ।
ਇਹ ਮਤਲਬ ਸਰ, ਪੰਜ ਬੰਦਿਆਂ ਦਾ ਗੈਂਗ ਸੀ ਇਹਨਾਂ ਦਾ ਜਿਹੜਾ ਚੱਲ ਰਿਹਾ ਸੀ, ਆਪਰੇਟ ਕਰ ਰਿਹਾ ਸੀ ਆਪਣੇ ਆਪ?
ਹੋ ਸਕਦਾ ਪੰਜ ਸਾਹਮਣੇ ਆਏ ਆ, ਜਦੋਂ ਹੋਰ ਜ- ਜ- ਅਗਲੇ ਗ੍ਰਿਫਤਾਰ ਕਰਾਂਗੇ, ਹੋ ਸਕਦਾ ਹੋਰ ਵੀ ਗੈਂਗ ਹੋਣਗੀਆਂ, ਪਰ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ ਨਾ, ਕਾਫੀ ਜਿਹੜੀ ਹੈਗੀ ਹੈ ਸ਼ਹਿਰ ਏਰੀਏ 'ਚ ਠੰਡ ਪਏਗੀ ਇਹਨਾਂ ਦੀ।
ਹੁਣ ਬਰਾਮਦਗੀ ਕੀ ਕੀ ਹੋਈ ਹੈ ਜੀ?
ਬਰਾਮਦੀ ਇਹਨਾਂ ਕੋਲ ਇੱਕ ਪਿਸਟਲ ਹੋ ਗਿਆ, ਇੱਕ ਐਕਟਿਵਾ ਜਿਹੜੀ ਖੋਹ ਹੋਈ ਹੈ, ਉਹ ਦੋਨੇ ਚੀਜ਼ਾਂ।
ਕੋਈ ਕੈਸ਼ ਵਗੈਰਾ ਵੀ ਸੀ ਸਰ ਜਿਹੜਾ ਖੋਇਆ ਇਹਨਾਂ ਨੇ?
ਹਾਂ, ਇਹਨਾਂ ਕੋਲ ਕੈਸ਼ ਸੀਗਾ।
ਸਰ, ਕਿੰਨਾ ਬਰਾਮਦ ਹੋਇਆ ਜੀ ਕੈਸ਼?
ਦੇਖੋ, ਕੈਸ਼ ਕਿੰਨਾ ਹੋਇਆ ਕਿੰਨਾ ਨਹੀਂ ਹੋਇਆ, ਇਸ ਜਿਹੜੇ ਹੈਗੇ ਨਾ ਉਹਦਾ ਉਹਨਾਂ ਦੇ ਅਕਾਊਂਟਸ ਦੇ ਵਿੱਚੋਂ ਵੇਖਣ ਵਾਲੀ ਗੱਲ ਹੁੰਦੀ ਆ, ਉਹ ਵੇਖ ਕੇ ਵੈਰੀਫਾਈ ਕਰਕੇ ਦੱਸ।
ਇਹ ਕਿੰਨਾ ਕੁ ਇਹਨਾਂ ਨੇ ਕੈਸ਼ ਖੋਇਆ ਸੀ ਸਰ, ਉਹ ਤੇ ਲਿਖਿਆ ਹੋਏਗਾ ਪਰਚੇ 'ਤੇ।
ਜਿਹੜਾ ਇਹਨਾਂ ਨੇ ਲਿਖਿਆ ਲਿਖਾਇਆ ਸੀਗਾ, ਉਹਦਾ ਇੱਕ ਲੱਖ ਦੇ ਕਰੀਬ ਸੀਗਾ।
ਹੁਣ ਕਿੰਨੇ ਤੱਕ ਬਰਾਮਦ ਹੋਈ ਹੈ ਸਰ?
ਨਹੀਂ, ਹੁਣ ਹਜੇ ਪਿਸਟਲ ਤੇ ਇਹਨਾਂ ਦੀ ਜਿਹੜੀ ਐਕਟਿਵਾ ਹੀ ਬਰਾਮਦ ਹੋਈ ਹੈ, ਪੈਸੇ ਬਾਕੀਆਂ ਦੇ ਕੋਲ ਹੈਗੇ।
ਠੀਕ ਹੈ ਜੀ।
Tej Channel ਦੇ ਲਈ ਅੰਮ੍ਰਿਤਸਰ ਤੋਂ ਗੌਰਵ ਕੁਮਾਰ ਦੀ ਰਿਪੋਰਟ।